ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵਾੜਾ ਤੇਲੀਆਂ, ਅਲਗੋਂ ਕਲਾਂ, ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਜਸਵੰਤ ਵੀਰ ਉਹਨਾਂ ਦੇ ਕੋਲ ਆਇਆ ਦੋਸਤੋ। ਵੀਰ ਜਸਵੰਤ ਸਿੰਘ ਖਹਿਰੇ ਉਹਨਾਂ ਦੇ ਕੋਲ ਪਸ਼ੂ ਵਪਾਰ ਦਾ ਵੀਰ ਕਿੱਤਾ ਕਰਦਾ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਈਏ। ਪਸ਼ੂ ਇਹ ਵੀਡੀਓ ਜਿਹੜੀ ਆ ਦੋਸਤੋ, ਆਪਾਂ ਰੂਟੀਨ ਦੇ ਵਿੱਚ ਪਾਉਂਦੇ ਰਹੀਦਾ ਇਸ ਘਰੋਂ। ਤਕਰੀਬਨ ਕੋਈ ਦੂਜੇ ਤੀਜੇ ਦਿਨ ਇੱਕ ਵੀਡੀਓ ਅਪਡੇਟ ਆਪਾਂ ਦਿੰਦੇ ਰਹੀਦਾ, ਮਾਲ ਆਉਂਦਾ ਰਹਿੰਦਾ, ਠੀਕ ਆ ਜੀ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਸੰਪਰਕ ਆਪਣਾ ਬਣਾ ਲਿਆ ਕਰੋ, ਪੁੱਛਗਿੱਛ ਕਰਦੇ ਰਿਹਾ ਕਰੋ। ਆਏ ਨਵੇਂ ਨਗਾਂ ਦੀ ਡਿਟੇਲ ਆ, ਉਹ ਤੁਹਾਨੂੰ ਮਿਲਦੀ ਰਹੂਗੀ, ਠੀਕ ਆ ਜੀ। ਸੋ ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਸਾਰੀ। ਭਿੱਖੀਵਿੰਡ ਤੋਂ ਖੇਮਕਰਨ ਰੋਡ ਦੇ ਉੱਪਰ ਹੀ ਪਿੰਡ ਆ ਜਾਂਦਾ, ਠੀਕ ਆ ਜੀ, ਵਾੜਾ ਤੇਲੀਆਂ। ਸੋ ਤਰੀਕ ਅੱਜ ਕਿਸਾਨ ਵੀਰੋ ਸੋਲਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ ਪੰਜ, ਸਾਢੇ ਕੁ ਪੰਜ ਵਜੇ ਦਾ ਟਾਈਮ ਆ। ਦੋਨੋਂ ਵਹਿੜਾਂ ਗੱਭਣ ਤੁਹਾਨੂੰ ਦਿਖਾਵਾਂਗੇ, ਕ੍ਰੋਸ ਬਰੀਡ ਦੇ ਵਿੱਚ ਆ, ਜਰਸੀ ਕ੍ਰੋਸ ਬਰੀਡ ਦੇ ਵਿੱਚ ਲਾ ਲਿਆ, ਠੀਕ ਹੈ ਜੀ, ਜਰਸੀ ਤੇ ਐਚਐਫ ਨਾਲ ਕ੍ਰੋਸ। ਮਾਲ ਸਾਫ ਸੁਥਰਾ, ਬਾਕੀ ਰੇਟ ਜਿੰਨਾ ਵੀ ਆ ਬਿਲਕੁਲ ਜਾਇਜ਼ ਕਰਾ ਦਿਆਂਗੇ, ਠੀਕ ਹੈ ਜੀ। ਸੋ ਬਾਕੀ ਪਸ਼ੂਆਂ ਦੇ ਹਿਸਾਬ ਨਾਲ ਪੂਰੇ ਫੱਬ ਦੇ ਰੇਟ ਹੋਣਗੇ। ਬਾਕੀ ਇੱਥੇ ਆਣ ਕੇ ਟਿੱਪ ਕੇ ਤਸੱਲੀ ਤੁਸੀਂ ਕਰਨੀ ਆ, ਆਪਣਾ ਇੱਥੇ ਜ਼ਰੂਰ ਕ੍ਰਾਈਟੇਰੀਆ ਪੂਰਾ ਕਰ ਲਿਆ ਕਰੋ, ਠੀਕ ਹੈ ਜੀ। ਮਾਲ ਆਉਂਦਾ ਰਹਿੰਦਾ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ। ਸਭ ਤੋਂ ਪਹਿਲਾਂ ਜਸਵੰਤ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ।
ਠੀਕ ਠਾਕ ਜੀ?
ਹੋਰ ਬਹੁਤ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ ਜਸਵੰਤ ਸਿਆਂ।
ਹੋਰ ਠੀਕ ਠਾਕ ਪਰਿਵਾਰ?
ਮਾਰੀ ਜਾਂਦੇ ਛਾਲਾਂ ਫਿਰ,
ਹੈਂ ਪੂਰੀਆਂ ਤੇ ਹੋਰ ਜੋੜ ਕੋਠੇ ਤੋਂ ਆਈ ਦੀਆਂ।
ਉੱਡ ਜੂ ਉੱਡ ਜੂ ਹੁੰਦਾ ਪਿਆ ਫਿਰ। ਠੀਕ ਆ, ਠੀਕ ਆ। ਲੈ ਵੀ ਜਸਵੰਤ, ਬਹੁਤ ਵਧੀਆ ਵੀਰੇ, ਠੀਕ ਠਾਕ ਆ।
ਹੋਰ ਠੀਕ ਠਾਕ? ਠੀਕ ਹੈ।
ਲੈ ਵੀ ਜਸਵੰਤ, ਉਦੋਂ ਆਪਾਂ ਦੋ ਤਿੰਨ ਉਦੋਂ ਵੀ ਵਹਿੜਾਂ ਦੋ ਕੁ ਵਿਖਾਈਆਂ ਸੀ।
ਹਾਂਜੀ ਹਾਂਜੀ।
ਮਾਲ ਵੈਸੇ ਜਦੋਂ ਲੈਣਾ ਤੇ ਬਸ ਸਿਰੇ ਸੱਟ ਹੀ ਲੈਣਾ ਵੀ ਹੈ,
ਐ ਸਾਫ ਸੁਥਰਾ ਹੀ ਲੈਣਾ ਕੋਕੇ ਬੰਦੀ ਤੇ।
ਵੀ ਜਿਵੇਂ ਥੱਲੇ ਖੜ ਕੇ ਆਖੀਦਾ ਨਾ ਵੀ ਉਹ ਟੀਸੀ ਵਾਲੇ ਬੇਰ ਨੂੰ ਹੀ ਹੱਥ ਪਾਉਣਾ, ਉਹਨੂੰ ਹੀ ਪਾ ਹੈ।
ਆ ਬੇਰ ਨੂੰ ਪਾਈਦਾ ਤੇ ਬੇਰੀਆਂ ਨੂੰ ਨੀ, ਬੇਰ ਚੰਗਾ ਫਲਿਆ ਹੋਵੇ ਕਿਹੜਾ ਆ ਉਹ।
ਠੀਕ ਆ, ਠੀਕ ਆ, ਹਾਂ ਬਿਲਕੁਲ ਹੈ। ਤੇ ਬੜੀ ਵਧੀਆ ਚੰਗੀ ਗੱਲ ਆ, ਮਾਲ ਸਾਫ ਸੁਥਰੇ ਲੈ ਕੇ ਪੇਸ਼ ਕਰਨਾ ਚਾਹੀਦਾ।
ਹਾਂਜੀ। ਹਾਂ, ਸਾਫ ਸੁਥਰਾ ਭਲਾ ਹਫਤੇ 'ਚ ਦੋ ਮਿਲ ਜਾਂਦੇ, ਭਲਾ ਮਹੀਨੇ ਦੋ ਮਿਲ ਜਾਂਦੇ, ਲੈਣੀਆਂ ਸਾਫ।
ਹਾਂ, ਇਹ ਥੋੜਾ ਸਬਰ ਦੇ ਨਾਲ ਕੰਮ ਕਰਦਾ ਹਨਾ।
ਸਫਰ ਦੇ ਐਂ ਠੰਡੇ ਨਾ ਤੇ ਭੱਜੇ ਭਜਾਈ ਚ ਕੀ ਪਿਆ।
ਠੀਕ ਆ ਭਰਾ, ਬਿਲਕੁਲ ਜੀ ਬਿਲਕੁਲ। ਲਓ ਵੀ ਵੀਰ ਮਾਲ ਖਰੀਦਦਾ ਦੋਸਤੋ, ਨਗ ਲੈਂਦਾ ਚੰਗੇ ਸਾਫ ਸੁਥਰੇ।
ਹਾਂਜੀ।
ਪਹਿਲਾਂ ਵੀ ਤੁਹਾਨੂੰ ਆਪਾਂ ਜਿਹੜੀਆਂ ਵਹਿੜਾਂ ਦਿਖਾਈਆਂ ਕਰਮ ਵਾਲੀਆਂ, ਠੀਕ ਹੈ ਜੀ, ਥੱਬਿਆਂ ਦੇ ਥੱਬੇ ਲੇਵੇ ਹੁੰਦੇ ਆ। ਤੇ ਬਾਕੀ ਮੇਰਾ ਭਰਾ ਟਿੱਪ ਕੇ ਭਰਾ ਕੇ ਤਸੱਲੀ ਤੁਸੀਂ ਵੀ ਕਰ ਲਿਆ ਕਰੋ। ਜ਼ਿੰਮੇਵਾਰੀ ਤੇ ਕੋਈ ਵੀਰ ਮੰਗਾਉਂਦਾ, ਆਨਲਾਈਨ ਮੰਗਾਉਂਦਾ, ਉਹ ਵੀ ਤੁਸੀਂ ਮੇਰਾ ਭਰਾ ਬਿਲਕੁਲ ਵਿਸ਼ਵਾਸ ਤੇ ਯਕੀਨ ਤੇ ਮੰਗਾ ਸਕਦੇ ਜੀ।
ਉਹਦੀ ਵੀ ਜ਼ਿੰਮੇਵਾਰੀ ਆਪਾਂ ਬੈਠੇ ਕੋਲ।
ਜਸਵੰਤ, ਸ਼ੁਰੂਆਤ ਕਿਹੜੀ ਵਹਿੜ ਪਹਿਲਾਂ ਦਿਖਾਉਣੀ ਆ?
ਆ ਜਰਸੀ ਤੋਂ ਕਰ ਲਈਏ ਕ੍ਰਾਸ ਕਾਲੀ।
ਹਾਂ ਜ਼ਰੂਰ।
ਹਾਂਜੀ
ਲੈ ਵੀ ਇੱਕ ਜਸਵੰਤ ਆਪਣੇ ਕੋਲ ਜਰਸੀ ਆ, ਕ੍ਰੋਸ ਬਰੀਡ ਦੇ ਵਿੱਚ ਆ ਭਰਾਵਾ, ਚੰਗੀ ਥਣ ਦੇ ਵਾਲੇ ਪਾਸਿਓਂ,
ਹਾਂਜੀ। ਬਹੁਤ ਜ਼ਿਆਦਾ ਸਾਫ ਸੁਥਰੀ ਸੰਧੂ ਸਾਹਿਬ।
ਠੀਕ ਆ। ਇਹਦਾ ਸੂਆ ਦੱਸ ਦੇ ਵੀਰ।
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ।
ਲਓ ਵੀ ਦੂਜਾ ਸੂਆ ਕਿਸਾਨ ਵੀਰੋ, ਠੀਕ ਆ ਜੀ। ਤੇ ਗੱਲ ਬਾਕੀ ਮੇਰਾ ਭਰਾ ਇੱਕ ਵਾਰੀ ਮਾਰੋ ਝਾਤ, ਤਾਂ ਪ੍ਰੋਪਰ ਤੁਹਾਨੂੰ ਆਪਾਂ ਸਟਰਕਚਰ ਦਿਖਾਵਾਂਗੇ।
ਬੂਥੀ ਬਾਥੀ ਬੜੀ ਛੋਟੀ, ਕੰਨ ਕੁੰਨ ਐ ਵੇਖੋ ਬੂਥ ਵਾਲੇ।
ਬਾਕੀ ਹਾਈਟ ਜਿੱਦਾਂ ਕਿ ਆਪਾਂ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਆ, ਕੱਦ ਹਾਈਟ ਦੋਸਤੋ ਇਹਨਾਂ ਵੈੜਾਂ ਦਾ ਓਡਾ ਹੀ ਆ।
ਜਰਸੀ ਇਹ ਵੀ ਪਿਓਰ ਹੀ ਤੇ ਬਲੈਕ ਚ ਆਉਂਦੀ ਹੈ।
ਬਾਕੀ ਅਡਰ ਕੁਆਲਿਟੀ ਚੰਗੀ ਆ। ਤੇ ਵੈਸੇ ਜਸਵੰਤ ਹੈ ਤਿਆਰੀ ਤੇ ਹੀ ਆ।
ਬਿਲਕੁਲ ਜੀ, ਤਿੰਨ ਚਾਰ ਦਿਨ ਰਹਿ ਜੇ।
ਲਓ ਵੀ, ਸੋ ਸਮਾਂ ਹੀ ਹੈ ਦੋਸਤੋ, ਕੋਈ ਤਿੰਨ ਲੈ ਜੇ, ਚਾਰ ਲੈ ਜੇ, ਚਲੋ ਜਿੰਨਾ ਕੁ ਕਰਮ ਵਾਲੀ ਨੇ ਟਾਈਮ ਲਿਜਾਣਾ ਆਪਦੇ ਬਿਲਕੁਲ ਮਿੱਥੇ ਦਿਨਾਂ ਤੇ ਸੂਪੂਗੀ ਕਰਮ ਵਾਲੀ, ਓਨੀ ਥੱਲਿਓਂ ਹੋਰ ਚੰਗੀ ਬਣ ਜਾਊਗੀ।
ਵੱਧ ਤੋਂ ਵੱਧ ਇਹ ਤੋਂ ਵੱਧ ਜ਼ਿਆਦਾ ਨਹੀਂ ਲੈਂਦੀ। ਆ ਸਾਰੀਆਂ ਸੰਧੂ ਸਾਹਿਬ ਢਿੱਲਾਂ ਢੁੱਲਾਂ ਬਾਹਰ ਇੱਥੇ ਆਉਣੀ, ਓਨੀ ਅੱਗੇ ਤੇ ਓਨੀ ਪਿੱਛੇ।
ਹਾਂ, ਬਾਕੀ ਹੈ ਠੰਡੀ ਧੀਰੀ ਉਦਾਂ ਹਨਾ, ਮਾੜਾ ਹੱਥ ਹੁੱਥ ਫੇਰ ਕੇ ਜਸਵੰਤ ਦਿਖਾ ਦੇ ਤਸੱਲੀ ਨਾਲ।
ਬਹੁਤ ਜ਼ਿਆਦੀ ਜੀ ਸੰਧੂ ਸਾਹਿਬ, ਕੋਈ ਚੱਕਰ ਨਹੀਂ।
ਲਓ ਵੀ ਹੈ ਦੋਸਤੋ ਠੰਡੀ ਧੀਰੀ ਸੀਲ ਸਾਊ ਆ। ਕਈ ਵਾਰ ਭੈਣਾਂ ਨੇ ਚਵਾਈ ਕਰਨੀ ਹੁੰਦੀ ਹੈ ਘਰਾਂ ਦੇ ਵਿੱਚ, ਤੇ ਉਹਨਾਂ ਦੇ ਆਪਾਂ ਧਿਆਨ ਚ ਲਿਆ ਦਿੰਦੇ ਆ, ਠੀਕ ਹੈ ਜੀ।
ਮੈਂ ਨਾ ਕੋਈ ਗੱਲ ਹੀ ਨਹੀਂ, ਬੱਚਾ ਬਹਿ ਜਾ ਥੱਲੇ। ਆ ਥਣ ਥੁਣ ਮੁੱਠੀ ਲੱਗਾ ਐ ਕਰਮ।
ਚਾਹੇ ਕੋਈ ਸੱਜਣ ਵੀਰ ਬਿਲਕੁਲ ਦੋ ਪਾਸੇ ਬੈਠ ਕੇ ਚਵਾਈ ਕਰ ਲੇ, ਵੈੜ ਚੰਗੀ ਹੈ। ਦੁੱਧ ਅੱਗੇ ਮੇਰਾ ਭਰਾ ਸਮਾਂ ਆਉਣ ਤੇ ਪਤਾ ਲੱਗ ਜਾਊਗਾ ਵੀ ਕਿੰਨਾ ਕੁ ਕਰਮ ਵਾਲੀ ਚਵਾਊਗੀ।
ਦੁੱਧ ਬਾਕੀ ਸੰਧੂ ਸਾਹਿਬ ਵੀਹ ਬਾਈ ਕਿਲੋ ਚਵਾਇਆ ਪਲੂਣ ਨੇ।
ਠੀਕ ਹੈ।
ਆਹੋ, ਉਮੀਦ ਤੇ ਬੜੀ ਹੁਣ ਚੌਵੀ ਪੱਚੀ ਕਿਲੋ ਦੀ, ਬਾਕੀ ਗਰਮੀ ਆ, ਬਾਈ ਤੇਈ ਕਿਲੋ ਤੇ ਦਊਗੀ ਦਊਗੀ ਨਾ।
ਹਾਂ, ਮੈਂ ਨਾ ਵੀਹ ਬਾਈ ਜਾਂ ਵੀਹ ਤੋਂ ਪਲੱਸ ਪਲੱਸ ਜਸਵੰਤ ਦੁੱਧ ਜਿਹੜੇ ਅੱਜ ਵੀਹ ਕਿਲੋ ਚਵਾ ਗਈ ਉਹ ਪੱਚੀ ਮੰਨ ਕੇ ਕੋਈ ਲਵੇ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦੀ ਹੈ ਨਾ।
ਆ ਵੀਹ ਤੋਂ ਬਾਹਰ ਹੀ ਚੱਲੂਗੀ ਉਹ ਪੱਚੀ। ਹਾਂ ਸਹੀ ਗੱਲ, ਗਰਮੀ ਜ਼ਿਆਦੀ ਆ। ਬਾਕੀ ਦੁੱਧ ਬਾਅਦ ਵਾਲੀ ਥੱਲੇ ਪੰਡ ਪਾਈ ਫਿਰਦੀ ਗਰਮ।
ਬਿਲਕੁਲ ਬਿਲਕੁਲ
ਥਾਂ ਥੁਣ ਬੜਾ ਸੋਹਣਾ ਇੱਧਰ ਲੱਗਾ, ਇੱਧਰ ਲਿਆ,
ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਆ ਜੀ। ਸੋ ਬਾਕੀ ਹਵਾਨੇ ਲੇਵੇ ਦੀ ਖਬਰਦਾਰ ਆ, ਤੇ ਬੇਮਲੂਮੀ ਕਿਤੇ ਨਾ ਕਿਤੇ ਮਾੜੀ ਮੋੜ ਕਿਤੇ ਭਲੂਣ ਭਲਾਣ ਹੈਗੀ ਹਵਾਨੇ ਲੇਵੇ ਤੇ।
ਇੱਧਰ ਦਿਖਾ ਸੰਧੂ। ਉਹ ਤੇ ਫਿਰ ਤਿਆਰੀ ਦੇ ਵਿੱਚ ਆ।
ਹਾਂ,
ਥਣ ਥੁਣ ਚੰਗਾ ਸੋਹਣਾ ਲੱਗਾ, ਮੁੱਠੀ ਮੁੱਠੀ ਥਣ,
ਆਹ ਦੇਖੋ ਜੀ, ਠੀਕ ਆ ਜੀ। ਸੋ ਬਾਕੀ ਕਿਸੇ ਰਕਮ ਦੀ ਕੋਈ ਲੱਤ ਛੱਡ ਨੀ ਗੀ, ਕੋਈ ਕਾਹਲੀ ਨੀ ਗੀ। ਬਾਕੀ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਲਿਆਓ ਜਸਵੰਤ, ਇੱਕ ਵਾਰੀ ਬਾਹਰ ਮਾੜਾ ਵੀ ਤੋੜ ਕੇ ਦਿਖਾ ਦੇ।
ਲਓ ਜੀ
ਸੋ ਵਹਿੜਾ ਕਾਹਦੀ ਆ ਕਿਸਾਨ ਵੀਰੋ, ਟੂੰਬਾਂ ਹੀ ਆ ਕਰਮਾਂ ਵਾਲੀਆਂ, ਠੀਕ ਆ ਜੀ।
ਤਿਆਰੀ ਜਾਂ ਬਿਲਕੁਲ
ਚੰਗੀਆਂ ਨੇ, ਸਾਫ ਸਫਾਈਆਂ ਵਾਲੀਆਂ ਨੇ, ਸੁਥਰੀਆਂ ਨੇ, ਪਿੰਡੇ ਦੇ ਪਾਸਿਓਂ ਵੀ, ਹਵਾਨੇ ਲੇਵੇ ਵਾਲੇ ਪਾਸਿਓਂ ਵੀ।
ਮਗਰੀ ਗੋਡੀ ਦੀ ਆ। ਬਾਕੀ ਤਿਆਰੀ ਜੀ ਆ, ਤਿੰਨ ਚਾਰ ਦਿਨ ਲੈ ਜਾਊਗੀ ਹੋਰ ਕਹਿ ਦਵਾਂ।
ਹੂੰ ਸੋ ਤੋਰਾ ਇੱਕ ਵਾਰੀ ਮੇਰਾ ਭਰਾ ਚੈੱਕ ਕਰੋ।
ਮੜਕ ਮੜਕ ਕਰਦੀ ਫਿਰਦੀ ਕਿਤੇ,
ਹਾਂ, ਬਹੁਤ ਖੂਬਸੂਰਤ, ਠੀਕ ਆ ਜੀ। ਸੋ ਕਾਫੀ ਸੋਹਣਾ ਸਟਰਕਚਰ ਆ। ਸੋ ਚੰਗੇ ਦੁੱਧ ਦੀ ਆਪਾਂ ਉਮੀਦ ਕਰ ਸਕਦੇ ਆ ਇਸ ਵੈੜ ਤੋਂ।
ਉੱਲਰੀ ਪਈ ਆ ਸੰਧੂ ਸਾਹਿਬ ਹੁਣ।
ਰੰਗ ਬਲੈਕ ਤੇ ਥੱਬਿਆਂ ਦਾ ਥੱਲੇ ਲੇਵਾ ਲਈ ਫਿਰਦੀ ਹੈ ਕਰਮਾਂ ਵਾਲੀ।
ਮੈਂ ਨਾ ਕਿ ਪਛਾਣ ਅੱਗੋਂ ਚੁੱਕੀ ਨਾ ਜਾਵੇ, ਇੰਨਾ ਕੋਲ ਲੋੜ ਪਾਈ ਫਿਰਦੀ ਪਿੱਛੇ, ਉਹ ਨਾ ਹੋਵੇ ਸੰਧੂ ਸਾਹਿਬ ਅੱਗੋਂ ਚੁੱਕੀ ਜਾਵੇ।
ਬਿਲਕੁਲ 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 ਬਿਲਕੁਲ। ਇਹ ਤਾਂ ਉਹ ਗੱਲਬਾਤ ਹੈ ਵੀ ਸੋਲਾਂ ਫੁੱਟੇ ਟਰਾਲੇ ਦੇ ਵਿੱਚ ਜਦੋਂ ਕਿਤੇ ਝੋਨੇ ਦੀ ਟੀਸੀ ਕੱਢੀ ਹੁੰਦੀ ਨਾ, ਤੇ ਟਰੈਕਟਰ ਅੱਗੋਂ ਚਕੀਂਦਾ ਤੇ ਲੋਡ ਪਿਆ ਹੁੰਦਾ ਮਗਰੋਂ, ਤੇ ਫਿਰ ਚਕੀਚਣਾ ਤੇ ਗਈ ਆ।
ਆ ਉਹ ਗੱਲ ਬਣੀ ਪਈ। ਹੁਣ ਲੋੜ ਪਿਆ, ਟੀਸੀ ਕੱਢੀ ਪਈ ਇਹਨੇ ਕਰਮ ਵਾਲੀ, ਅਜੇ ਕੱਢ ਜੂਗੇ ਤਿੰਨਾਂ ਚੌਂ ਦਿਨਾਂ।
ਬੱਲੇ ਬੱਲੇ ਬੱਲੇ। ਲਓ ਵੀ ਕਰੋ ਗੱਲ, ਠੀਕ ਆ ਜੀ।
ਥਣ ਥੂਣ ਵੇਖੋ ਕੁੜੇ, ਕੰਨ ਕੁੰਨ ਚੰਗਾ ਸੋਹਣਾ।
ਬਹੁਤ ਖੂਬਸੂਰਤ ਕਰਮਾਂ ਵਾਲੀ, ਠੀਕ ਆ ਜੀ। ਇੱਕ ਸਹਿ ਵਰਗੇ ਕੰਨ ਆ, ਬਿਲਕੁਲ ਛੋਟੇ ਜੇ, ਸਮਾਲ ਸਾਈਜ਼ ਫੇਸ ਕੁਆਲਿਟੀ ਆ, ਤੇ ਥਣ ਹੱਥੀ ਮੁੱਠੀ ਵਾਲਾ ਆ ਗਿਆ, ਠੀਕ ਆ ਜੀ।
ਹਾਂ ਛੋਟੀ ਜਿਹੀ ਬੂਥੀ ਆ। ਹਾਂਜੀ ਹਾਂ ਸਿੰਗਾਰ
ਤੇ ਬਾਕੀ ਜਿੰਨੀ ਵੀ ਆ ਢਾਂਚੇ ਅਕੋਰਡਿੰਗ ਤੁਸੀਂ ਦੇਖੋਗੇ ਬਹੁਤ ਪਿਆਰੀ ਹੈ ਵੈੜ, ਜਰਸੀ ਕ੍ਰੋਸ ਬਰੀਡ ਦੇ ਵਿੱਚ ਆ। ਸੋ ਪਸੰਦ ਆਊਗੀ ਭਰਾਵਾਂ ਨੂੰ। ਆਹ ਦੇਖੋ, ਬਾਕੀ ਜਸਵੰਤ ਸਿੰਘ ਲੈ ਗਈ ਕਿ ਦੋ ਤਿੰਨ ਦਿਨ ਲੈ ਗਈ ਤੇ ਕੋਈ ਹੱਥ ਬੰਨਾ ਨਹੀਂ ਰਹਿ ਜਾਣਾ ਥੱਲੇ।
ਆਹੋ ਲੈ ਜਾਣੇ ਸੰਧੂ ਸਾਹਿਬ ਜਦ ਕਰਮ ਵਾਲੇ ਪੂੜੇ ਪੜੇ ਨੇ ਖਿੱਚੇ।
ਬਾਕੀ ਬਣੀ ਤੇ ਅੱਜ ਵੀ ਪੂਰੀ ਪਈ ਹੈ, ਚਲੋ ਸੂ ਵੀ ਪੈਂਦੀ ਹੈ ਤੇ ਕੋਈ ਚਲੋ
ਆਹ ਅੱਜ ਲੈ ਜਾਣੇ ਦਿਨ ਸੌਖੇ ਤਿੰਨ ਚਾਰ ਐਂਡ ਕਰਾ ਦੂਗੀ ਤੇ।
ਆ ਸੋ ਸੌਖੀ ਹੈ ਬੈੜ, ਠੀਕ ਆ ਜੀ। ਸੋ ਕਿਸੇ ਰਕਮ ਦਾ ਹਜੇ ਲੱਗਦਾ ਨਹੀਂ ਵੀ ਕੋਈ ਦੋ ਇੱਕ ਦੋ ਦੋ ਦਿਨ ਦੇ ਵਿੱਚ ਸੂੰਦੀ ਆ, ਠੀਕ ਆ।
ਅਜੇ ਤਾਂ ਪੂੜੇ ਪੜੇ ਨੇ ਖਿੱਚੇ ਆ ਜਿਹਦਾ ਸਾਰੀਆਂ ਢਿੱਲਾਂ ਢੁੱਲਾਂ ਨੇ ਕੱਢਣੀਆਂ ਸਾਰੀਆਂ ਪਿੱਛੇ ਸਾਰੀਆਂ
ਆਹ ਬਿਲਕੁਲ ਬਿਲਕੁਲ ਕਰੂਗੀ ਖੁਸ਼ ਰੂਹ ਇੱਕ ਵਾਰੀ।
ਪੂਰੀ ਪੂਰੀ ਤੇ ਖੁਸ਼ ਆ, ਰੂਹ ਤੇ ਖੁਸ਼ ਆ ਵੈਸੇ।
ਹਾਂ ਹਾਂ ਆਨੇ ਰੂਹ ਤਾਂ ਹੁਣ ਵੀ ਖੁਸ਼ ਹੁੰਦੀ ਆ, ਕੋਈ ਮਗਰ ਆਣ ਕੇ ਖੜ ਗਿਆ, ਚਲੋ ਚੰਗੀ ਆ ਵੈੜ।
ਆ ਤਸੱਲੀ ਹੋ ਜਾਊਗੀ ਹੋਰ ਦੋ ਤਿੰਨਾਂ ਦੇ। ਆਹ ਚੰਗੀ ਸੋਹਣੀ
ਤੇ ਜਸਵੰਤ ਮੁੱਲ ਦੱਸ ਦਿੰਦਾ ਵੀਰ ਦੇਣੀ ਕਿੰਨੇ ਦੀ ਹੈ?
ਮੁੱਲ ਦੇ ਚੱਕਰ ਸੰਧੂ ਸਾਹਿਬ ਨਾ ਪਈਏ ਹੈ।
ਠਾਹ ਸੋਟਾ ਜੀ ਤੇ ਮਾਰੋ ਫਿਰ ਕੱਢੋ
ਠਾਹ ਛੋਟਾ ਜੀ ਸੱਤਰ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਸੱਤਰ ਦੀ।
ਆ ਮੁੱਲ ਭਲਾ ਕੋਈ ਅੱਸੀ ਕਰਾ ਲੇ ਪਝੱਤਰ ਕਰਾ ਲੇ,
ਕਈ ਵਾਰ ਐਂ ਹੁੰਦਾ ਨਾ ਵੀ ਕਿਸੇ ਵੀਰ ਨੂੰ ਇਹ ਵੀ ਪਤਾ ਲੱਗ ਜਾਏ ਵੀ ਆਹ ਡਿਮਾਂਡ ਆ ਵੀ ਇੱਥੇ ਕਿ ਦੇਣੀ ਆ, ਕਈ
ਮੁੱਲ ਪਝੱਤਰ ਆ ਤੇ ਦੇ ਜੈਸ ਨੂੰ ਸੱਤਰ ਦੀ।
ਦੇ ਲੈ ਸੱਤਰ ਹਜ਼ਾਰ ਹੀ ਆ।
ਹਾਂ ਸੱਤਰ
ਲਓ ਵੀ ਡਿਮਾਂਡ ਦੋਸਤੋ ਚਾਹੇ ਕੋਈ ਪਝੱਤਰ ਕਰਾ ਲਓ, ਅੱਸੀ ਕਰਾ ਲਓ, ਠੀਕ ਆ ਜੀ।
ਅੱਸੀ ਕਰਾ ਲਓ,
ਕਈ ਵਾਰ ਭਰਾਵਾਂ ਨੂੰ ਹੁੰਦਾ ਵੀ ਸ਼ਾਇਦ ਸੱਤਰ ਦੀ ਡਿਮਾਂਡ ਹੀ ਵੀਰ ਨੇ ਕੀਤੀ ਆ, ਸੱਤਰ ਹਜ਼ਾਰ ਦੀ ਜਸਵੰਤਾਂ ਦਾ ਵੀ ਦੇਣੀ ਆ ਡਿਮਾਂਡ, ਭਾਵੇਂ ਮੇਰਾ ਵੀਰ ਆਪ ਅੰਡਰਸਟੈਂਡ ਕਰ ਲਿਓ, ਪਝੱਤਰ ਮੰਨ ਲਿਓ, ਅੱਸੀ ਮੰਨ ਲਿਓ। ਬਾਕੀ ਜਿੰਨੇ ਵੀ ਇਹ ਸੀਲ ਸਾਊ ਆ, ਬਾਕੀ ਲੇਵੇ ਲੂਵੇ ਨੂੰ ਹੱਥ ਹੁੱਥ ਫੇਰ ਕੇ ਤਸੱਲੀ ਨਾਲ ਦਿਖਾਦਾ, ਜਿਵੇਂ ਮਰਜ਼ੀ ਮੇਰਾ ਭਰਾ ਕੋਈ ਲੇਵੇ ਨੂੰ ਹੱਥ ਹੁੱਥ ਲਾ ਕੇ ਤਸੱਲੀ ਕਰ ਸਕਦੇ ਹੋ, ਠੀਕ ਆ ਜੀ।
ਬਹੁਤ ਜ਼ਿਆਦਾ। ਹਾਂ ਕੋਈ ਗੱਲ ਨਹੀਂ, ਠੰਡੀ ਬੜੀ
ਸੋ ਸੀਲ ਸਾਊ ਆ, ਕਿਸੇ ਰਕਮ ਦੀ ਕੋਈ ਕਾਹਲੀ ਨਹੀਂ ਪੈਂਦੀ ਤੇ ਕੋਈ ਵੀ ਕਰਮਾਂ ਦੀ ਗਰਮ ਸ਼ਰਤ ਨਹੀਂ ਗੀ, ਠੀਕ ਆ ਜੀ।
ਨਾ ਜੀ ਨਾ।
ਸੋ ਚੰਗੀ ਆ, ਸੱਤਰ ਹਜ਼ਾਰ ਦੀ ਮਿਲ ਜੂਗੀ ਤੇ ਕਰ ਲਿਓ ਸੰਪਰਕ ਚਾਹਵਾਨ ਭਰਾ ਆਪਣੇ।
ਹਾਂ
ਇੱਕ ਸੈਕਿੰਡ ਨੰਬਰ ਤੇ ਜਸਵੰਤ ਇੱਧਰ ਆ ਜਾ, ਇੱਕ ਆਹ ਵੈੜ ਆਪਣੇ ਕੋਲ ਆ ਗਈ ਆ, ਇਹ ਐਚ ਐਫ ਨਾਲ, ਇਹ ਵੀ ਕੋਈ ਜਰਸੀ ਐਚ ਐਫ ਨਾਲ ਕ੍ਰਾਸ ਆ ਗਈ ਆ, ਠੀਕ ਆ ਜੀ।
ਹਾਂਜੀ ਆ ਕ੍ਰਾਸ ਦੇ ਵਿੱਚ ਹੀ ਸੰਧੂ ਸਾਹਿਬ। ਹੁਣ ਤਾਂ ਮਾਲ ਕ੍ਰਾਸ ਲਿਆਈਦਾ ਤੇ ਐ ਬਿਲਕੁਲ ਸੇਮ ਹੀ ਆ, ਥੱਲੇ ਚੰਗੇ ਆ ਬਹੁਤ ਜ਼ਿਆਦਾ ਨਾ, ਥੱਲੇ ਪੰਡਾ
ਹਾਈਟ ਹਾਈਟ ਕਾ ਤਾਂ ਦੋਵਾਂ ਦੇ ਇੱਕੋ ਜਿਹੇ ਹਨਾ, ਬਿਲਕੁਲ। ਲਓ ਵੀ ਜੋੜਾ ਦੋਸਤੋ ਦੋਵੇਂ ਵੈੜਾਂ ਦਾ ਕਮਾਲ ਆ, ਕਿਸੇ ਭਰਾ ਨਾਲ ਚਲੋ ਇਰਾਦਾ ਬਣ ਜਾਂਦਾ ਵੀ ਟਰਾਂਸਪੋਰਟ ਦਾ ਖਰਚਾ ਵਧੇਰੇ ਚੜ ਜਾਣਾ, ਦੂਰ ਨੇੜੇ ਦਾ ਸਫ਼ਰ ਆ, ਤੇ ਦੋਵਾਂ ਦਾ ਸੌਦਾ ਵੀ ਲਾ ਲਿਓ ਜੇ, ਦੋਵਾਂ ਦੇ ਵਿੱਚੋਂ ਹੋਰ ਕੋਈ ਹਜ਼ਾਰ ਪੰਜ ਸੌ ਖੰਡ ਮੌਕੇ ਤੇ ਕੋਈ ਡਿਸਕਾਊਂਟ ਮਾਨਤਾਨ ਹੋ ਜਾਊਗਾ।
ਆ ਕੋਈ ਨੀ ਭੈਣ ਭਰਾ ਕੋਈ ਦੂਰ ਨੇੜੇ ਛੋੜ ਕਰਦਾ ਖੁੱਲੀ ਆ।
ਤੇ ਇਹਦਾ ਜਸਵੰਤ ਸੂਆ ਕਿੰਨਵਾਂ ਵੀਰ?
ਇਹ ਦੂਜਾ ਸੂਆ ਸੋਹਣੀ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ
ਤੇ ਟਾਈਮ ਤਕਰੀਬਨ ਇਹ ਵੀ ਪੁੱਜੀ ਖੜੀ ਆ, ਤਿਆਰੀ ਆ
ਇਹ ਵੀ ਮਤਲਬ ਇਹਦੇ ਵੀਹ ਇੱਕੀ ਤਰੀਕ ਨੂੰ ਦਿਨ ਪੂਰੇ ਆ ਕਾਪੀ ਵਾਲੇ
ਵੀਹ ਵੀਹ ਤਰੀਕ ਨੂੰ, ਵੀਹ ਜੂਨ ਨੂੰ ਵੀ ਵੀ ਚੌਂ ਪੰਜਾਂ ਕੁ ਦਿਨਾਂ ਤੱਕ।
ਵੀਹ ਤਰੀਕ ਨੂੰ। ਹਾਂ ਵੀਹ ਜੂਨ ਨੂੰ ਚੌਂ ਚੌਂ ਦਿਨਾਂ ਨੂੰ। ਹਾਂ ਚੌਂ ਪੰਜਾਂ ਦਿਨਾਂ।
ਲਓ ਵੀ ਠੀਕ ਆ ਜੀ, ਵੀਹ ਜੂਨ ਨੂੰ ਦੋਸਤੋ ਦਿਨ ਪੂਰੇ ਆ।
ਤੇ ਇਹ ਵੀ ਕਰਮਾਂ ਦੀ ਪੰਡ ਪਾਈ ਫਿਰਦੀ ਥੱਲੇ,
ਬਾਕੀ ਇਹ ਵੀ ਤੁਸੀਂ ਵੇਖੋ ਮੇਰਾ ਭਰਾ ਫੋਰ ਬਾਈ ਫੋਰ ਹੀ ਬਣੀ ਖੜੀ ਆ, ਓਨੀ ਗਾਂਹ ਤੇ ਓਨੀ ਪਛਾਂ।
ਠੰਡੀ ਹਾਂ ਠੰਡੀ ਠੰਡੀ ਬੜੀ ਸੰਧੂ ਸਾਹਿਬ।
ਆਹ ਦੇਖੋ ਜੀ, ਸੋ ਵੇਨ ਵੂਨ ਕਾਫੀ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਪਰ। ਸੋ ਚੱਡਾ ਲੇਵਾ ਬੜਾ ਸਫਾਈ ਵਾਲਾ ਕਰਮ ਵਾਲੀ ਨੂੰ, ਆ ਵੇਖੋ ਜੀ, ਠੀਕ ਆ।
ਆਹ ਵੇਖੋ ਪਾਈਪਾਂ ਹੀ ਲੱਗੀਆਂ ਸਿੱਧੀਆਂ ਹੀ ਤੇ
ਮੈਂ ਨਾ ਵੀ ਜਿਵੇਂ ਫੁਲਕਾਰੀ ਤੇ ਆਂਦੇ ਨੇ ਵੀ ਫੁਲਕਾਰੀ ਤੇ ਕਢਾਈ ਕੀਤੀ ਹੁੰਦੀ ਆ, ਹੈ ਆ ਲੈ ਵੀ।
ਉਹ ਕਢਾਈ ਹੋਈ ਪਈ ਸਾਰੀ ਤੇ। ਹੂੰ ਠੰਡੀ ਬੜੀ ਆ।
ਬਾਕੀ ਜਸਵੰਤ ਸਿੰਘ ਹੈ ਠੰਡੀਆਂ ਸੀਲ ਸਾਊ ਆ ਬੈੜਾ ਆ।
ਹਾਂ ਬਿਲਕੁਲ ਜੀ, ਭਲਾ ਬੱਚਾ ਬਹਿ ਜੇ ਥੱਲੇ ਤੇ
ਲਓ ਵੀ ਠੀਕ ਆ ਜੀ। ਬਾਕੀ ਕਿਸਾਨ ਵੀਰੋ ਉਨੀ ਗਾਂਹ ਤੇ ਉਨੀ ਪਛਾਂ, ਬਿਲਕੁਲ ਦੂਰ ਤੱਕ ਲੇਵਾ ਲਾਈ ਫਿਰਦੀ ਆ।
ਬਸ ਜੀ।
ਅੱਗੋਂ ਧੁੰਨ ਤੋਂ ਸਟਾਰਟ ਹੋ ਗਏ।
ਇਧਰੋਂ ਦਿਖਾਓ,
ਸੋ ਮਿਲਕ ਵੇਨ ਵੀ ਕਾਫੀ ਸੋਹਣੀ ਆ, ਕਿਉਂਕਿ ਦੁਧਾਰੂ ਪਸ਼ੂ ਆ, ਉਹਨੀ ਬਿਲਕੁਲ ਮੋਟੀ ਰੱਸੇ ਵਰਗੀ ਮਿਲਕ ਵੇਨ ਹੁੰਦੀ ਆ ਪਸ਼ੂ ਦੀ।
ਹਾਂ ਪਾਈਪਾਂ ਹੀ ਲੱਗੀਆਂ ਕਰਮਾਂ ਵਾਲੀ। ਹਾਂ ਬਈ ਇੱਧਰ ਦਿਖਾਓ ਸੰਧੂ,
ਸੋ ਇਧਰੋਂ ਤੁਹਾਨੂੰ ਦਿਖਾ ਦਿੰਨੇ ਆ, ਬੈਕ ਸਾਈਡ ਤੋਂ ਤੁਸੀਂ ਝਾਤ ਮਾਰ ਲਓ, ਕਿਸੇ ਰਕਮ ਦਾ ਕੋਈ ਬਾਈ ਦਾ ਨਹੀਂ ਵਲ ਛਲ, ਇੱਕ ਸਾਰ ਪੱਧਰ ਲੇਵਾ ਤੇ ਬਾਕੀ ਪੂਰੀ ਮਜ਼ਬੂਤ ਆ।
ਨਾ ਜੀ ਨਾ, ਬਿਲਕੁਲ ਸਾਫ
ਪਿੰਡੇ ਪੁੰਡੇ ਦੀ ਵੀ ਕਰਮ ਵਾਲੀ ਪਲੀ ਪਲੀਤੀ ਆ, ਵੀ ਕੋਈ ਲੁਸੇਰੀ ਫਿੱਕੀ ਨਹੀਂਗੀ।
ਪੂਰੀ ਜੀ ਪੂਰੀ। ਨਾ ਜੀ ਨਾ,
ਲੈ ਵੀ ਜਸਵੰਤ, ਇੱਕ ਵਾਰੀ ਮਾੜਾ ਕਰੀਏ ਸਾਹਮਣੇ ਸਾਰਿਆਂ ਦੇ ਪੇਸ਼ ਵੀ। ਸੋ ਤੋੜ ਕੇ ਇੱਕ ਵਾਰੀ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ ਜੀ। ਸੂਬਾ ਦੂਜਾ ਕਿ ਤੀਜਾ ਦੱਸਿਆ ਜੀ?
ਨਹੀਂ ਦੂਜਾ ਹੀ ਦੂਜਾ।
ਦੂਜਾ ਸੂਬਾ।
ਦੁੱਧ ਇਹਨੇ ਵੀ ਉਹ ਬਾਹਰ ਚਵਾਇਆ ਪੱਚੀ ਛੱਬੀ ਕਿਲੋ ਗਰੰਟੀ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਬਾਕੀ ਪਾਏ ਦਾ
ਬਾਕੀ ਵਹਿੜਾ ਜਸਵੰਤ ਵੇਖਦੇ ਆ, ਸਾਰੀ ਪਤਾ ਲੱਗ ਜਾਂਦਾ।
ਆ ਬਸ।
ਬਾਕੀ ਤੇਰੀ ਚੁਆਇਸ ਵੀ ਕੋਈ ਮਾੜੀ ਨਹੀਂ ਹੈਗੀ ਕਿ ਚਲੋ ਵਹਿੜਾ ਪਹਿਲਾਂ ਵੀ ਬੜੀਆਂ ਪਾਈਆਂ ਤੇ ਚਾਹੇ ਦੋਸਤੋ ਇੱਕ ਪਿੱਛੇ ਜੇ ਸਿਆਲੀ ਦਿਹਾੜੀਆਂ ਦੀ ਗੱਲ ਕਰ ਲਈਏ, ਸਿਆਲ ਦੇ ਵਿੱਚ ਵੀ ਵਹਿੜਾਂ ਕਾਫੀ ਪਾਈਆਂ ਨੇ ਤੇ ਮਾਲ ਜਿਹੜਾ ਬੜਾ ਸਾਫ਼ ਸੁਥਰਾ ਹੀ ਨਿਕਲਿਆ।
ਆਹ ਬਹੁਤ ਜ਼ਿਆਦੀਆਂ ਸਾਫ ਹੁੰਦੀਆਂ।
ਕੋਈ ਇਹ ਨਹੀਂ ਹੋਇਆਗਾ ਵੀ ਚਲੋ ਲਿੱਸਾ ਫਿੱਕਾ ਜਿਹਾ ਪਸ਼ੂ ਲਿਆ ਕੇ ਕਦੀ ਪਾ ਦਿੱਤਾ ਹੋਵੇ ਹੋਵੇ ਠੀਕ ਹੈ ਜੀ, ਕਿਉਂਕਿ ਵਪਾਰ ਲੈਣ ਦਾ ਕੰਮ ਆ, ਅੱਗੋਂ ਚੰਗੇ ਪੈਸੇ ਲਾਉਣ ਵਾਲੇ ਸੱਜਣ ਵੀ ਕਾਫੀ ਹੈਗੇ ਆ, ਠੀਕ ਹੈ ਜੀ।
ਨਾ ਜੀ ਨਾ,
ਤੇ ਮਾਲ ਜਿਹੜਾ ਚੰਗਾ ਲਿਆ ਕੇ ਦਿੱਤਾ ਜਾਵੇ ਤੇ ਫੇਰ ਹੀ ਸਵਾਦ ਆ।
ਬਸ ਹੀ ਬਸ, ਮਾੜਾ ਮਾਲ ਨਹੀਂ ਕੋਈ ਲਾਉਂਦਾ। ਵੇਖੋ ਕਰਮ ਵਾਲੀ
ਇੱਕ ਵਾਰੀ ਜਸਵੰਤ ਇੱਥੇ ਨਾ ਰੋਕ ਲਈ, ਸੱਜੇ ਖੱਬੇ ਪੂਰਾ ਪ੍ਰੋਪਰ ਲੇਵਾ ਦਿਖਾ ਦਈਏ। ਸੋ ਵੇਣ ਮੂਣ ਤੋਂ ਹੀ ਦੋਸਤੋ ਕਾਫੀ ਤੁਹਾਨੂੰ ਦਿਖਾਈ ਦਊਗੀ, ਸੱਜੇ ਖੱਬੇ ਹਰ ਪਾਸਿਓਂ ਦੇਖੋ।
ਇਧਰ ਇਹ ਕਣਕ ਕੁੰਨ ਸੰਧੂ ਸਾਹਿਬ ਕਿੰਨਾ ਬਰੀਕੀ ਚ ਲੱਗਾ ਛੋਟਾ ਛੋਟਾ ਜਿਹਾ।
ਪੈਟ ਸਟੇਟ ਰੰਗ ਜਿਹੜਾ ਦੋਸਤੋ ਬਲੈਕ ਤੇ ਵਾਈਟ, ਬਹੁਤ ਵਧੀਆ ਰੰਗਬਾਜ਼ ਹੈ ਕਰਮਾਂ ਦੀ, ਠੀਕ ਹੈ ਜੀ।
ਆਹ ਬਹੁਤ ਜ਼ਿਆਦੀ ਸਾਫ ਆ,
ਲਓ ਵੀ ਠੀਕ ਹੈ ਜੀ। ਸੋ ਇਹ ਕਿਸਾਨ ਵੀਰੋ ਸੈਕਿੰਡ ਨੰਬਰ ਤੇ ਬਾਹਰ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਹੈ।
ਬਿਲਕੁਲ ਓਕੇ ਆ।
ਸੋ ਜ਼ਿੰਮੇਵਾਰੀ ਫੁੱਲ ਬੜਾ ਫੁੱਲ ਹੈ ਜਸਵੰਤਾਂ ਦਾ ਆਪਣੀ। ਕਿਸੇ ਭਰਾ ਨੇ ਚਲੋ ਘਰੇ ਮੰਗਾਉਣਾ ਪਸ਼ੂ, ਆਨਲਾਈਨ ਸੌਦਾ ਕਰਦੇ ਹੋ ਤੇ ਜਰੂਰ ਤੁਸੀਂ ਗੱਲਬਾਤ ਕਰ ਲਿਓ ਖਰੀਦਦਾਰੀ ਦੀ।
ਹਾਂਜੀ
ਤੇ ਇਹ ਜਸਵੰਤ ਕੀ ਮੁੱਲ ਕੀ ਪੜਤਾ ਇਸ ਵੈੜ ਦਾ?
ਮੁੱਲ ਤੇ ਸੰਧੂ ਪਚਾਸੀ ਕਰਦੇ, ਅੱਸੀ ਦੀ ਦੇ ਦਾਂਗੇ ਫਿਰ।
ਅੱਸੀ ਹਜ਼ਾਰ ਦੀ, ਠੀਕ ਆ।
ਹਾਂਜੀ
ਕੋਈ ਲੈਸ ਲੂਸ, ਕੋਈ ਮਾਨ ਤਾਨ
ਵੇਖ ਲਓ ਤੁਸੀਂ ਦੱਸ ਦਿਓ।
ਆਪੇ ਦੱਸ ਦੇ ਤੂੰ।
ਦੋ ਹਜ਼ਾਰ ਡਾ ਦਿਓ, ਅਠੱਤਰ ਦੀ ਦੇ ਦਾਂਗੇ।
ਅਠੱਤਰ ਦੀ।
ਹਾਂਜੀ
ਹੋਰ ਵਿੱਚੋਂ ਹੈਗਾ ਕੋਈ ਥੋੜਾ ਪਤਾ?
ਤੁਸੀਂ ਦੱਸ ਦਿਓ, ਜੇ ਹੈਗਾ ਤਾਂ ਕੱਢ ਦਿੰਦੇ, ਕੱਢ ਦਈਏ।
ਨਹੀਂ ਕਰ ਦੋ, ਹੋਰ ਕਰ ਦੇ, ਆਪਦੀ ਮਰਜ਼ੀ ਦਾ ਵੇਖ ਲਾ।
ਸਤੱਤਰ ਦੀ ਦੇ ਦਾਂਗੇ ਜੱਸ ਨੂੰ ਫਿਰ। ਆਹ
ਠੀਕ ਆ, ਸਤੱਤਰ ਦੀ।
ਆਹ ਸਤੱਤਰ ਹਜ਼ਾਰ।
ਲਓ ਵੀ ਸਤੱਤਰ ਹਜ਼ਾਰ ਦੇ, ਠੀਕ ਆ।
ਹਾਂਜੀ
ਸੋ ਇਹ ਵੈੜ ਜਿਹੜੀ ਕਿਸਾਨ ਵੀਰੋ ਸਤੱਤਰ ਹਜ਼ਾਰ ਦੀ ਜਸਵੰਤਾਂ ਦਾ ਵੀ ਦੇਵਾਂਗੇ। ਸੋ
ਦੋਵੇਂ ਚੌਵੀ ਪੱਚੀ ਕਿਲੋ ਵਾਲੀਆਂ ਸ਼ਾਹ ਗਰੰਟੀ ਆਪਣੀ ਹੈ।
ਹਾਂ ਬਿਲਕੁਲ ਬਿਲਕੁਲ।
ਬਾਕੀ ਪਾਏ ਦਾ ਅੱਗੇ
ਸੋ ਡੇਅਰੀ ਪਰਪਸ ਵਾਸਤੇ ਦੋਸਤੋ ਕਿਸੇ ਵੀਰ ਨੇ ਵੀ ਅੱਗੇ ਕੰਮ ਕਰਦਾ ਪਿਆ, ਕੋਈ ਵੀਰ ਐਡ ਕਰਨੇ ਚਾਹੁੰਦੇ ਹੋ ਪਸ਼ੂ, ਤੁਸੀਂ ਦੋ ਚੰਗੇ ਲੱਭ ਰਹੇ ਹੋ ਪਸ਼ੂ, ਇੱਕੋ ਜੀ ਹਾਈਟ ਲੈਂਥ ਆ, ਕ੍ਰੋਸ ਬਰੀਡ ਆ, ਗਾਂ ਸਿਆਲ ਦੇ ਵਿੱਚ ਵੀ ਵਾਧੇ ਵਾਲੇ ਆ, ਗਰਮੀ ਨੈਕਸਟ ਫੇਰ ਆਉਣੀ ਹੈ, ਹੁਣ ਵੀ ਪ੍ਰੈਜ਼ੈਂਟ ਟਾਈਮ ਗਰਮੀ ਚੱਲਣ ਡਈ ਆ, ਹੁਣ ਵੀ ਵਾਧੇ ਦੇ ਪਸ਼ੂ ਆ, ਠੀਕ ਆ ਜੀ। ਬਾਕੀ ਕਿਸੇ ਰਕਮ ਦੀ ਗਰਮੀ ਨਹੀਂ ਮਨਾਉਂਦੇਗੇ ਕਿਉਂਕਿ ਕ੍ਰੋਸ ਬਰੀਡਾਂ ਨੇ।
ਨਹੀਂ ਨਹੀਂ ਕਰਾਵਾ ਦੇ ਵਿੱਚ ਗਰਮੀ ਦੇ ਤੋਹਫੇ ਆ ਤੇ ਗਰਮੀ
ਹਾਂ ਸੋ ਜਿੰਦ ਜਾਨ ਗਰਮੀ ਦੇ ਅੱਜ ਜਿਹੜੇ ਦੋ ਨਗ ਤੁਹਾਨੂੰ ਦਿਖਾ ਦਿੱਤੇ ਆ। ਬਾਕੀ ਮੇਰਾ ਭਰਾ ਸੰਪਰਕ ਕਰ ਲਿਓ, ਨੰਬਰ ਇੱਕ ਜਸਵੰਤ ਵੀਰੇ ਆਪਣੇ ਕਰ ਦਿਓ ਸਾਂਝੇ।
ਅਠਾਸੀ ਨੌ ਇਕਿਆਸੀ ਤੇ ਬੱਤੀ ਹਜ਼ਾਰ, ਅਠਾਸੀ ਨੌ ਇਕਿਆਸੀ ਬੱਤੀ ਹਜ਼ਾਰ।
ਠੀਕ ਹੈ ਭਰਾ, ਠੀਕ ਹੈ ਵੀਰੇ, ਓਕੇ ਭਾਜੀ, ਬੁਲਾਈਏ ਫਤਿਹ।
ਹਾਂਜੀ ਓਕੇ ਭਾਈ, ਸਤਿ ਸ਼੍ਰੀ ਅਕਾਲ। ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਭਰਾਵੋ ਕਰ ਲਿਓ ਸੰਪਰਕ, ਜਸਵੰਤ ਦੇ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਮਾਲ ਆਉਂਦਾ ਰਹਿੰਦਾ ਭਰਾ ਦੇ ਕੋਲ। ਬਾਕੀ ਸਮੇਂ-ਸਮੇਂ ਨਾਲ ਗੱਲਬਾਤ ਕਰਦੇ ਰਿਹਾ ਕਰੋ। ਧੰਨਵਾਦ ਜਿੰਨੇ ਭਰਾ ਵੀਡੀਓ ਵੇਖਦੇ ਹੋ, ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।